Pal Samaon ਜੀ, ਅੱਜ ਤੁਸੀਂ ਫੋਰਟਿਸ ਹਸਪਤਾਲ ਆਏ ਹੋ, Rajvir Jawanda ਜੀ ਦੀ ਸਿਹਤ ਬਾਰੇ ਤੁਸੀਂ ਦੇਖ ਕੇ ਆਏ ਹੋ, ਕਿਵੇਂ ਦੀ ਸਿਹਤ ਲੱਗ ਰਹੀ ਹੈ?
ਦੁਆਵਾਂ ਚੱਲ ਰਹੀਆਂ ਨੇ ਸਾਰੀਆਂ। ਮਾਤਾ ਜੀ ਨੂੰ ਮਿਲ ਕੇ ਆਏ ਹਾਂ ਅਸੀਂ ਤੇ ਮਾਤਾ ਜੀ ਦੱਸ ਰਹੇ ਸੀਗੇ ਵੀ ਉਹਨਾਂ ਦੀ ਜਿਹੜੀ Body Movement ਕਰ ਰਹੀ ਹੈ ਤੇ ਹਾਂ, ਇੰਪਰੂਵ ਹੋ ਰਿਹਾ ਕਾਫੀ।
ਕਰ ਰਹੀ ਹੈ ਜੀ?
ਤੇ ਬਾਕੀ ਸਾਰੀ ਪੂਰੀ ਪੰਜਾਬੀਅਤ ਦੁਆਵਾਂ ਕਰ ਰਹੀ ਹੈ ਤੇ ਅਸੀਂ ਵੀ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਇਹੀ ਅਰਦਾਸ ਕਰਾਂ, ਜਿੱਥੇ ਹੀ ਬੈਠੇ ਹੋ ਤੁਸੀਂ ਦਿਲੋਂ ਅਰਦਾਸਾਂ ਕਰੋ, ਕਿਉਂਕਿ ਅਰਦਾਸ ਸਭ ਤੋਂ ਵੱਡੀ ਅਰਦਾਸ ਹੈ, ਹਨਾ। ਤੇ ਲੱਗਦਾ ਹੈਗਾ, ਪੂਰਨ ਯਕੀਨ ਹੈ ਵੀ ਬਾਈ ਜੀ ਜਲਦ ਠੀਕ ਹੋਣਗੇ। ਸੋ ਦੀਦੀ ਹੋਰਾਂ ਨਾਲ ਤਾਂ ਬਾਈ ਜੀ ਘਟਨਾ ਤੋਂ ਪਹਿਲਾਂ ਹੀ ਬਾਈ ਜੀ ਨੇ ਗੱਲਾਂ ਬਾਤਾਂ ਕੀਤੀਆਂ ਸੀਗੀਆਂ, ਕਿਉਂਕਿ ਸਾਰਾ ਜੋ ਵੀ ਸੀਗਾ ਉਹਨਾਂ ਦਾ ਦੀਦੀ ਹੋਰਾਂ ਦੇ ਕੋਲੋਂ ਹੁੰਦਾ ਸੀ, ਉਹਨਾਂ ਦੇ ਡਰੈਸ ਅਪ ਦਾ ਸਿਸਟਮ ਸੀਗਾ ਤੇ ਗੁਰੂ ਮਾਂ ਨੇ ਸਾਡੇ, ਹਨਾ, ਤੇ ਇਹਨਾਂ ਨਾਲ ਬਹੁਤ ਨੇੜਤਾ ਸੀਗੀ।
ਜੀ ਜੀ।
ਸੋ ਮਾਤਾ ਜੀ ਨੂੰ ਮਿਲ ਕੇ ਆਏ ਆ ਤੇ ਉਹ ਪੋਜ਼ਿਟਿਵ ਰਿਸਪੌਂਸ ਮਿਲਿਆ ਵੀ ਲੱਗਦਾ ਕਿ ਠੀਕ ਹੋ।
ਜਿਵੇਂ ਜਿਵੇਂ ਤੁਸੀਂ ਵੀ ਅੰਦਰ ਜਾ ਕੇ ਤੁਹਾਨੂੰ ਵੀ ਪੋਜ਼ਿਟਿਵਿਟੀ ਮਹਿਸੂਸ ਹੋਈ ਹੈ, ਪਰ ਸੋਸ਼ਲ ਮੀਡੀਆ ਤੇ ਦੇਖਿਆ ਜਾਂਦਾ ਜ਼ਿਆਦਾਤਰ ਨਾ ਬਹੁਤ ਨੈਗੇਟਿਵ ਉਹ ਹੋ ਰਿਹਾ, ਫੈਲਾਈ ਜਾ ਰਹੀ ਵੀ ਠੀਕ ਨਹੀਂ ਹੈਗਾ, ਵੀ ਐਵੇਂ ਕਰਕੇ ਬ੍ਰੇਨ ਡੈਡ ਹੈ, ਉਹਨਾਂ ਉਸ ਦੀ ਨਿਖੇਧੀ ਕਰਦੇ ਹੋ ਤੁਸੀਂ ਵੀ ਐਵੇਂ ਨਹੀਂ ਕਰਨੀ?
ਬਿਲਕੁਲ, ਬਹੁਤ ਜ਼ਿਆਦਾ, ਕਿਉਂਕਿ ਅਸੀਂ ਮਿਲ ਕੇ ਆਏ ਆ, ਕਿਉਂਕਿ ਜਦੋਂ ਐਦਾਂ ਦੇ ਕੇਸ ਹੁੰਦੇ ਨੇ ਤਾਂ ਸਮਾਂ ਲੱਗਦਾ ਹੁੰਦਾ, ਹਨਾ, ਸਮਾਂ ਟਾਈਮ ਲੱਗਦਾ ਹੁੰਦਾ ਉਹਦੇ ਉੱਤੇ।
ਟਾਈਮ ਲੈਣਾ ਹੀ ਹੈ।
ਦੁਆਵਾਂ ਨੇਗੀਆਂ, ਹੌਸਲੇ ਦੇ ਵਿੱਚ ਨੇ ਮਾਤਾ ਹੋਰੀ, ਪਰਿਵਾਰ ਹੌਸਲੇ ਦੇ ਵਿੱਚ ਆ, ਹਨਾ, ਅਰਦਾਸਾਂ ਦਾ ਅਸਰ ਹੋ ਰਿਹਾ ਹੈਗਾ। ਤੇ ਇਹੋ ਜਿਹੇ ਕੇਸਾਂ ਨੂੰ ਤਾਂ ਸਮਾਂ ਲੱਗਦਾ ਹੁੰਦਾ, ਆਸਤੇ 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 ਲੰਬਾ ਸਮਾਂ ਵੀ ਚੱਲ ਜਾਂਦਾ ਹੁੰਦਾ, ਹਨਾ। ਪਰ ਮਤਲਬ ਕਿ ਵੀ ਇੰਪਰੂਵ ਹੋਵੇਗਾ ਤੇ ਬਾਈ ਜੀ ਠੀਕ ਹੋਵੇਗਾ। ਅਸੀਂ ਵੀ ਦਿਲੋਂ ਅਰਦਾਸਾਂ ਕਰਦੇ ਹਾਂ ਤੇ ਸਾਰੇ ਜਿੰਨੇ ਵੀ ਲੋਕ ਜਿੱਥੇ ਇੱਥੇ ਬੈਠੇ ਉਹਨਾਂ ਨੂੰ ਵੀ ਇਹੀ ਅਰਦਾਸਾਂ ਕਰਦੇ ਹਾਂ ਅਸੀਂ, ਬੇਨਤੀ ਵੀ ਕਰਦੇ ਹਾਂ ਵੀ ਸਾਰੇ ਤੁਸੀਂ ਜਿੱਥੇ ਬੈਠੋ ਦਿਲੋਂ ਅਰਦਾਸਾਂ ਕਰੋ ਤੇ ਬਾਈ ਜੀ ਜਲਦ ਠੀਕ ਹੋਣਗੇ।
ਜੀ ਮੈਮ, ਤੁਸੀਂ ਹਾਲ ਜਾਣ ਕੇ ਆਏ ਹੋ Rajvir Jawanda ਜੀ ਦਾ ਫੋਰਟਿਸ ਹਸਪਤਾਲ 'ਚ।
ਹਾਂਜੀ ਹਾਂ, ਅੰਦਰ ਮਿਲ ਕੇ ਆਏ ਆ ਉਹਨਾਂ ਦੇ ਮਦਰ ਨੂੰ ਵੀ, ਬਾਕੀ ਵੀ ਸਾਰਿਆਂ ਨੂੰ। ਤੇ ਡਾਕਟਰਸ ਜੋ ਕਹਿ ਰਹੇ ਨੇ ਵੀ ਚੱਲ ਰਿਹਾ ਉਹਨਾਂ ਦਾ ਟ੍ਰੀਟਮੈਂਟ ਤਾਂ ਚੱਲ ਰਿਹਾ, ਸਾਰੇ ਲੱਗੇ ਹੋਏ ਨੇ ਆਪਣੇ ਦਿਲ ਜਾਨ ਦੇ ਨਾਲ। ਮਿਲੇ ਸੀਗੇ, ਹਸਪੀਟਲ ਵਾਲਿਆਂ ਨਾਲ ਵੀ ਗੱਲ ਹੋਈ ਸੀਗੀ, ਤਾਂ ਸਾਰੇ ਜਾਣੇ ਪੋਜ਼ਿਟਿਵ ਨੇ। ਮਤਲਬ ਮਿਲਿਆ ਨਹੀਂ ਤਾਂ ਆਪਾਂ ਨੂੰ ਪਤਾ ਆਪਾਂ ਟੁੱਟ ਜਾਂਦੇ ਹਾਂ, ਇੱਕ ਵਾਰੀ ਤਾਂ ਹੁੰਦਾ ਹੀ ਹੈ ਨਾ ਐਕਸੀਡੈਂਟ, ਵੱਡੀ ਗੱਲ ਹੁੰਦੀ, ਪਰ ਜਿਵੇਂ ਜਿਵੇਂ ਆਪਾਂ ਨਾਲ ਰਹਿੰਦੇ ਹਾਂ, ਜਿਹੜੇ ਬੰਦੇ ਜ਼ਿਆਦਾ 24 ਘੰਟੇ ਨਾਲ ਰਹੇ ਨੇ ਉਹ ਹਰ ਰੋਜ਼ ਦੇਖਦੇ ਨੇ ਕਿੰਨੀ ਇੰਪਰੂਵਮੈਂਟ ਹੋ ਰਹੀ ਹੈ ਜਾਂ ਕਿਵੇਂ ਹੈ। ਵੀ ਕੋਈ ਐਸੀ ਗੱਲ ਲੱਗੀ ਨਹੀਂ ਸਾਨੂੰ ਅੰਦਰ ਜਾ ਕੇ, ਸਾਰੇ ਪਾਸੇ ਸਾਰੇ ਠੀਕ ਸੀ, ਗੱਲਬਾਤ ਕਰਨ ਦੇ ਵਿੱਚ ਵੀ ਸਾਰੇ ਪੋਜ਼ਿਟਿਵ ਹੈ। ਤੇ ਆਪਾਂ ਸਾਰਿਆਂ ਨੇ ਵੀ ਪੋਜ਼ਿਟਿਵ ਹੀ ਰਹਿਣਾ।
ਜੀ
ਬਾਬਾ ਜੀ ਅੱਗੇ ਕਹਿੰਦੇ ਚੰਗਾ ਸੋਚੀਏ ਤਾਂ ਚੰਗਾ ਹੁੰਦਾ ਹੈ।
ਜੀ।
ਠੀਕ ਹੈ, ਅਰਦਾਸ ਕਰਨੀ ਹੈ, ਸਾਰੇ ਕਰ ਰਹੇ ਨੇ, ਅਸੀਂ ਵੀ ਕਰਦੇ ਹਾਂ, ਦੂਰੋਂ ਦੂਰੋਂ ਸਭ ਕਰ ਰਹੇ ਨੇ ਅਰਦਾਸ।
ਜੀ।
ਲੋਕ ਤਾਂ ਰਾਤਾਂ ਜਾਗ ਜਾਗ ਕੇ ਪਾਠ ਕਰ ਰਹੇ, ਅਰਦਾਸ ਕਰ ਰਹੇ। ਉਸ ਬੱਚੇ ਦੀ ਸਾਰਿਆਂ ਨਾਲ ਮਿਲਵਰਤਨ ਹੀ ਇਹੋ ਜਿਹਾ ਸੀ, ਜਿਹਨੂੰ ਵੱਧ ਮਿਲਿਆ, ਘੱਟ ਮਿਲਿਆ, ਥੋੜਾ ਮਿਲਿਆ, ਉਹਦਾ ਵਰਤਾਰਾ ਹੀ ਇਹੋ ਜਿਹਾ ਸੀਗਾ।
ਤੁਹਾਡੇ ਨਾਲ ਕਿੰਨੀ ਕੁ ਨੇੜਤਾ ਸੀ ਮੈਮ?
ਸਾਡੇ ਨਾਲ ਤਾਂ ਕਾਫੀ ਨੇੜਤਾ ਸੀਗੀ, ਆਉਣਾ ਜਾਣਾ ਸੀਗਾ, ਘਰੇ ਵੀ ਆਉਣਾ ਜਾਣਾ ਸੀ, ਸਾਰਾ ਕੁਝ ਸੀ। ਔਰ ਬਹੁਤ ਹੀ ਪਿਆਰ ਵਾਲਾ ਬੱਚਾ ਸੀ, ਬਹੁਤ ਹੀ ਨਿੱਘਾ ਸੀ ਔਰ ਨਿਰਸਵਾਰਥ ਸੀਗਾ। ਮੈਂ ਉਹਦੀ ਐਕਟੀਵਿਟੀਜ਼ ਦੇਖੀ ਹੈ, ਜਿੰਨਾ ਵੀ ਉਹਦਾ ਲੋਕਾਂ ਦੇ ਨਾਲ ਚੱਲਦਾ ਸੀ, ਸਹਿਚਾਰ ਸੀਗਾ, ਬਹੁਤ ਵਧੀਆ ਬੱਚਾ ਸੀਗਾ।
ਕਦੇ ਅੱਜ ਤੱਕ ਕਿਸੇ ਕੰਟਰੋਵਰਸੀ 'ਚ ਨਹੀਂ ਪਏ।
ਨੋ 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 ਨੋ, ਉਹ ਨੇਚਰ ਹੀ ਨਹੀਂ ਸੀ ਉਹਦੀ, ਕੁਝ ਹੈ ਹੀ ਨਹੀਂ ਸੀ ਇਹ ਜਿਹਾ ਉਹਦਾ, ਕਿਸੇ ਨਾਲ ਜਿੱਦ ਜਦਾਈ ਨਹੀਂ, ਸੋਚ ਨਹੀਂ ਸੀ ਨਾ ਉਹ। ਇਸੇ ਕਰਕੇ ਤਾਂ ਦੇਖੋ ਕਿੱਥੋਂ ਤੱਕ ਪਹੁੰਚਿਆ ਔਰ ਕਿੰਨੀ ਦੁਨੀਆ ਉਹਦੇ ਦੇਸ਼ ਪਰਦੇਸ ਲੋਕ ਬੈਠੇ ਕਿੰਨੀ ਕਾਮਨਾ ਕਰ ਰਹੇ ਆ। ਔਰ ਵਾਹਿਗੁਰੂ ਜੀ ਦੀ ਇੱਕ ਵਾਰੀ ਨਜ਼ਰ ਸਵੱਲੀ ਹੋ ਜਾਵੇ ਤਾਂ ਕੀ ਨਹੀਂ ਹੋ ਸਕਦਾ, ਹੈ ਨਾ?
ਬਿਲਕੁਲ
ਇੱਕ ਵਾਰੀ ਬਸ ਇੱਕ ਵਾਰੀ ਝਾਤ ਪੈ ਗਈ ਤੇ ਵਾਹਿਗੁਰੂ ਜੀ ਨੇ ਕਰ ਦੇਣਾ ਸਾਰਾ ਕੁਝ। ਮਾਂ ਨੂੰ ਬਹੁਤ ਭਰੋਸਾ, ਫੈਮਿਲੀ ਨੂੰ ਭਰੋਸਾ, ਲੋਕਾਂ ਨੂੰ ਭਰੋਸਾ ਹੈ। ਕਿਹਦੇ ਤੇ ਭਰੋਸਾ ਹੈ? ਸਤਿਗੁਰ ਤੇ ਭਰੋਸਾ ਹੈ।
ਜੀ।
ਤੇ ਉਹ ਸਾਰਾ ਅਸੀਂ ਤਾਂ ਅਰਦਾਸ ਕਰਦੇ ਹਾਂ ਵਾਹਿਗੁਰੂ ਉਹ ਦਿਨ ਆਏ, ਫਿਰ ਇੱਥੇ ਅਸੀਂ ਖੁਸ਼ੀ ਖੁਸ਼ੀ ਸਾਰਾ ਜਿਵੇਂ ਹੈ ਨਾ।